ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲੇ ਆਂ ਪਿੰਡ ਨੂੰ। ਛੁੱਟੀਆਂ ਲਗਭਗ ਸਾਰੀਆਂ ਖਤਮ ਹੋਣ ਵਾਲੀਆਂ ਹੀ ਸੀ ਤੇ ਇਸ ਵਾਰ ਲੱਗਦਾ ਸੀ ਵੀ ਜਾਇਆ ਨਹੀਂ ਜਾਣਾ, ਪਰ ਚਲੋ ਦੀਦੀ ਆ ਗਈ ਸੀ ਤੇ ਉਹਨਾਂ ਨੇ ਕਹਿਤਾ ਵੀ ਤੁਸੀਂ ਜਾਓ ਹੁਣ। ਤੇ ਉੱਥੇ ਜਾ ਕੇ ਅਸੀਂ ਕੀਤਾ family ਨਾਲ ਟਾਈਮ ਸਪੈਂਡ। ਤੇ ਸ਼ਾਮ ਨੂੰ ਬੱਚਿਆਂ ਨੇ ਚਾਹ ਨਾਲ ਖਾਧੇ ਚਾਹ ਤੇ ਬਿਸਕੁਟ। ਤੇ ਉਸ ਤੋਂ ਬਾਅਦ 'ਚ ਰਾਤ ਨੂੰ ਅਸੀਂ ਗਏ ਸਾਰਿਆਂ ਨਾਲ ਰਲ ਕੇ ਪਾਰਕ ਦੇ ਵਿੱਚ ਤੇ ਉੱਥੇ ਬੱਚਿਆਂ ਨੇ ਕੀਤੀ ਬਹੁਤ ਇੰਜੋਏ। Okay, bye bye.
ਸਗਨ ਮੂਹਰੇ ਜਾ ਵੜਾ ਉਹਨਾਂ ਦੇ। ਅਰਸ਼ਦੀਪ, ਰੁਕ ਜੀ, ਪਹਿਲਾਂ ਉਹਨੂੰ ਥੱਲੇ ਜਾਣ ਦੇ।
ਆ ਹੁਣ ਕਾਕੇ ਦਾ ਕਰਕੇ ਹੌਲੀ ਤੋੜ।
ਮਜ਼ਾ ਆਉਂਦਾ ਕਹਿੰਦਾ।
ਕੱਦੂ, ਤੂੰ ਮੂਹਰੇ ਰਹਿ ਜਾ ਕਰ ਬਈ, ਤੂੰ ਇਹਨਾਂ ਦੇ ਮੂਹਰੇ।
ਪੌੜੀ ਤੋਂ ਵੀ ਇਹ ਪਹਿਲੀ ਵਾਰ ਚੜਿਆ ਅੱਜ।
ਕੀ ਡਰ ਲੱਗਦਾ?
ਸੱਚੀ ਚ ਉਹ ਹੁੰਦਾ ਹਨਾ।
ਓਏ ਆ ਦੇਖੀ, ਇਹ ਚ ਡਰ ਲੱਗਦਾ।
ਆ ਕਹਿੰਦਾ ਮੈਂ ਬਹਿਣਾ।
ਆ ਜਾ।
ਬਹਿਣਾ।
ਬੜੀਆਂ।